ਉਹ ਸੁੱਖੀ, ਜੇ ਆਪਾਂ ਟਰੱਕ ਵੇਚ ਦਿਆਂਗੇ ਤੇ ਖਾਵਾਂਗੇ ਕੀ ਤੇ ਕਮਾਵਾਂਗੇ ਕੀ?
ਖਾਣੀਆਂ ਤਾਂ ਦੋ ਰੋਟੀਆਂ ਹੀ ਆ, ਥੋੜੀਆਂ ਘੱਟ ਖਾ ਲਾਂਗੇ, ਪਰ ਵੀਰਾ ਤਾਂ ਆਪਣੇ ਕੋਲੇ ਹੋਊਗਾ। ਉਹ ਚਾਚਾ ਬਚਾਈ, ਵੀਰਾ ਹਟਦਾ ਨਹੀਂ।
ਖੜ ਜਾ, ਮੈਂ ਵਿਖਾਉਣਾ ਤੈਨੂੰ।
ਬਚਾਈ ਚਾਚਾ।
ਚਾਚਾ ਚਾਚਾ ਪਾਸੇ ਰਹਿ ਤੂੰ।
ਉਹ ਨਾ ਯਾਰ।
ਖੜ।
ਇੱਕ ਸੋਹਣੀ ਜੀ ਕੁੜੀ ਐ ਪਾਣੀ ਦੀਆਂ ਛੱਲਾਂ ਮਾਰਦੀ ਸੀ, ਐ ਪਾਣੀ ਦੀਆਂ ਛੱਲਾਂ ਮਾਰਦੀ ਸੀ। ਹਾਏ।
अंकल जी नमस्ते।
ਸਤਿ ਸ੍ਰੀ ਅਕਾਲ।
सुखी और शिंदे का यही घर है?
ਘਰ ਤਾਂ ਬੀਬਾ ਇਹੀ ਹੈ, ਪਰ ਤੁਸੀਂ ਕੌਣ?
आगे आगे देख, आगे देख। तूने मेरे भाई को मार दिया।
ਸੁੱਖੀ ਗੱਲ ਸੁਣ, ਸ਼ਹਿਰ ਵਾਲੇ ਮੋੜ ਤੇ ਗੱਡੀ ਲੱਗੀ ਆ, ਲੈ ਆਈ ਤੇ ਕੰਮ ਚਲਾ ਅੱਗੇ।
ਉਹ ਤੇਰੇ ਪਿਓ ਦਾ ਰਾਜ ਹੈ, ਐ ਕਿਵੇਂ ਲਿਆਉ ਗੱਡੀ?
ਜਨਾਬ ਗੱਡੀ ਤਾਂ ਲੈ ਜਾਣ ਦੋ।
ਇਸ ਗੱਡੀ ਨਾਲ ਤੂੰ ਬੰਦਾ ਮਾਰਿਆ ਬੰਦਾ, ਇਹ ਹੁਣ ਹਥਿਆਰ ਹੈ ਹਥਿਆਰ।
ਹਥਿਆਰ ਨਹੀਂ ਜਨਾਬ, ਸਾਡੀ ਰੋਜੀ ਰੋਟੀ ਹੈ ਜੀ ਇਹ, ਇਹਦੇ ਸਿਰ ਤੇ ਤਾਂ ਸਾਡਾ ਘਰ ਚੱਲਦਾ।
ਦੇਖ ਸੁੱਖੀ, ਟਰੱਕ ਦੀ ਜ਼ਮਾਨਤ ਤਾਂ ਆਪਾਂ ਕਰਾ ਲਾਂਗੇ, ਬਾਕੀ ਮੈਂ SHO ਸਾਹਿਬ ਨਾਲ ਗੱਲ ਕਰਕੇ ਦੇਖਦਾ।
मैं पूरी कोशिश कर रहा हूँ कि आपको इंसाफ दिला सकूं। वैसे उनका स्वभाव कैसा था?
भाभी, ये वही ट्रक वाले का भाई है जिसने अपने अखिल को मार दिया।
तुम लोगों ने मारा है ना मेरे पति को। कौन बनेगा सहारा अब मेरा और मेरे बच्चे का?
ਨਾ ਮਾਰਦੇ ਛਾਲ, ਰੁਕਿਆ ਕਾਹਤੋਂ ਆ? ਮੈਂ 4 ਮਹੀਨੇ ਬਾਹਰ ਕਿਰਿਆ, ਗੱਡੀ ਵਿੱਚ ਕਿਉਂ ਮਰੀਏ?
ਜੇ ਸੁੱਖੀ ਗੱਡੀ ਨਾ ਨਾ ਵੇਚਦਾ ਤੇ ਤੂੰ ਅੱਜ ਕਰਨਾ ਹੁੰਦਾ।